ਜੈ ਸ਼ਿਵ ਸ਼ੰਕਰ। ਅੱਜ ਦੇ ਸ਼ੁਭ ਦਿਹਾੜੇ ਦੇ ਉੱਤੇ ਸ਼ਿਵਰਾਤਰੀ ਦੇ ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਵੇਰਕਾ ਵਾਸੀਆਂ ਨੂੰ ਇਸ ਮੌਕੇ ਦੀ ਵਧਾਈ ਦਿੰਦਾ ਵਾਂ। ਔਰ ਜਿਹੜਾ ਅਸੀਂ ਲੰਗਰ ਲਾਇਆ ਵਾ, ਜਿਹੜਾ ਚੱਲ ਰਿਹਾ ਵਾ, ਮੈਂ ਕਹਿੰਦਾ ਸਾਰੇ ਪ੍ਰਮਾਤਮਾ ਸਾਰਿਆਂ ਨੂੰ ਵੱਧ ਚੜ੍ਹ ਕੇ ਕੰਮ ਦੇ ਵਿੱਚ ਵਾਧਾ ਦੇਵੇ, ਤੰਦਰੁਸਤੀ ਦੇਵੇ ਸਾਰੇ ਪਰਿਵਾਰਾਂ ਨੂੰ, ਔਰ ਨਸ਼ਿਆਂ ਤੋਂ ਬੱਚਿਆਂ ਨੂੰ ਦੂਰ ਰੱਖੇ। ਜੋ ਅੱਜ ਦਾ ਜੋ ਯੁੱਗ ਦੇ ਵਿੱਚ ਨਸ਼ਾ ਫੈਲ ਗਿਆ ਹੈ, ਉਸ ਨੂੰ ਖਤਮ ਹੋਵੇ ਕਿਸੇ ਤਰੀਕੇ, ਔਰ ਆਪਣੇ ਆਪਣੇ ਧਰਮ ਦੇ ਵਿੱਚ ਸਾਰੇ ਬੰਦੇ ਅੱਗੇ ਵਧਣ। ਸਭ ਜੈ ਸ਼ਿਵ ਸ਼ੰਕਰ, ਜੈ ਭੋਲੇ।
ਭੋਲੇ ਸ਼ੰਕਰ, ਹਰ ਹਰ ਮਹਾਦੇਵ, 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 ਹਰ ਹਰ ਮਹਾਦੇਵ। ਜੈ ਸ਼ਿਵ ਸ਼ੰਕਰ ਭੋਲੇਨਾਥ ਕੀ।
ਰਣਜੀਤ ਸਿੰਘ ਕੇਬੀ ਮਾਨ। ਦੇਖੋ ਜੀ, ਜਿਹੜੀ ਆਪਣੇ ਪੰਜਾਬ ਦੇ ਵਿੱਚ, ਖਾਸ ਕਰਕੇ ਸਾਡੇ ਅੰਮ੍ਰਿਤਸਰ ਦੇ ਵਿੱਚ, ਇਹ ਐਡੀ ਕੁ ਪਵਿੱਤਰ ਜਗ੍ਹਾ ਵਾ, ਇਹਦੇ ਵਿੱਚ ਇੰਨੀ ਕੁ ਲੋਕਾਂ ਦੇ ਵਿੱਚ ਨਿਮਰਤਾ, ਪਿਆਰ ਆ, ਸੇਵਾ ਕਰਨ ਦਾ ਭਾਵਨਾ ਆ। ਇੱਥੇ ਕਿਸੇ ਵੀ ਵਰਗ ਦਾ ਲੋਕ ਜਦੋਂ ਵੀ ਇਹ ਸੇਵਾ ਕਰਦੇ ਆ, ਐ ਪੂਰੀ ਤਨ ਮਨ ਨਾਲ ਸੇਵਾ ਕਰਦੇ ਆ। ਵੇਖੋ ਕਿੰਨੀ ਦੁਨੀਆ ਉਤਸ਼ਾਹ, ਲੰਗਰ ਲੱਗੇ ਆ, ਕਿੰਨੀ ਦੁਨੀਆ ਲੰਗਰ ਦਾ ਆਨੰਦ ਲੈ ਰਹੀ ਆ। ਸ਼ਿਵ ਸ਼ੰਕਰ ਭੋਲੇ ਦਾ ਅੱਜ ਸ਼ਿਵਰਾਤਰੀ ਦਾ ਦਿਨ ਆ, ਅੱਜ ਮਨ ਖੁਸ਼ ਹੋਣ ਡਿਆ। ਵੇਖੋ ਕਿੰਨਾ ਮਜ਼ਾ ਆ ਰਿਹਾ ਵਾ, ਸਾਰੇ ਭੈਣ ਭਰਾ ਰਲ ਕੇ ਸੇਵਾ ਕਰਨ ਡਏ ਆ। ਤੇ ਸਾਡਾ ਖੰਨਾ ਭਰਾ ਜੋ ਕਿ ਹਰ ਸਾਲ ਇਦਾਂ ਹੀ ਬਹੁਤ ਧੂਮ ਧਾਮ ਨਾਲ ਲੰਗਰ ਦੀ ਸੇਵਾ ਕਰਦਾ ਆ ਤੇ ਸਾਡੇ ਵਰਗੇ ਭਰਾਵਾਂ ਨੂੰ ਮਾੜਾ ਮੋਟਾ ਸੇਵਾ ਦਾ ਦਿੰਦਾ ਆ, ਅਸੀਂ ਵੀ ਸੇਵਾ ਕਰਦੇ ਆ ਨਾਲ। ਤੇ ਮੈਂ ਸਾਰੀ ਸੰਗਤ ਨੂੰ ਇਹ ਗੱਲ ਕਹਿਣਾ ਚਾਹੁੰਦਾ ਵਾਂ, ਜਦੋਂ ਵੀ ਇਹੋ ਜਿਹੇ ਦਿਨ ਆਉਂਦੇ ਆ, ਸਾਰੇ ਜਾਣੇ ਵੱਧ ਤੋਂ ਵੱਧ ਸੇਵਾ ਕਰਿਆ ਕਰੋ, ਜੋ ਕਿ ਸਾਰੇ ਭਾਈਚਾਰੇ ਰਲ ਮਿਲ ਕੇ ਸੇਵਾ, ਇਹ ਦਿਨ ਨੂੰ ਇੰਨਾ ਕੁ ਮਹਾਨ ਬਣਾ ਦਈਏ ਵੀ ਲੋਕ ਕਹਿਣ ਵੀ ਵਾਕਈ ਸਾਡੇ ਅੰਦਰ ਗੁਰੂ ਪ੍ਰਮਾਤਮਾ ਮਹਾਰਾਜ ਦਾ ਬਹੁਤ ਪਿਆਰ ਆ, ਸਤਿਕਾਰ ਆ।
ਅੰਮ੍ਰਿਤਸਰ ਵਾਸੀਆਂ ਨੂੰ ਸ਼ਿਵਰਾਤਰੀ ਦੇ ਮੌਕੇ ਕੀ ਕਹਿਣਾ ਚਾਹੋਗੇ?
ਦੇਖੋ, ਸ਼ਿਵਰਾਤਰੀ ਦੇ ਸਭ ਤੋਂ ਪਹਿਲਾਂ ਤੇ ਇਹੋ ਹੀ ਆ, ਭੋਲੇ ਸ਼ੰਕਰ ਦਾ ਸਿਰ ਤੇ ਹੱਥ ਹੋਵੇ, ਸਾਰਿਆਂ ਦੇ ਕਾਰੋਬਾਰ ਵਧਣ ਚੱਲਣ ਤੇ ਸਾਰਿਆਂ ਵਿੱਚ ਪਿਆਰ ਬਣਿਆ ਰਵੇ। ਜਿੱਦਾਂ ਦਾ ਮਾਹੌਲ ਹੈ ਸਾਡੇ ਵੇਖੋ ਪੰਜਾਬ ਦੇ ਵਿੱਚ ਤੇ ਬਹੁਤ ਪਿਆਰ ਹੈ ਪਹਿਲਾਂ ਹੀ। ਇਹ ਸਾਰੀ ਦੁਨੀਆ ਨੂੰ ਪਤਾ ਵੀ ਪੰਜਾਬ ਦੇ ਲੋਕ ਬਹੁਤ ਹੀ ਧੜੱਲੇਦਾਰ ਆ ਹਰ ਕੰਮ 'ਚ। ਜੇ ਪਿਆਰ ਕਰਦੇ ਤੇ ਪਿਆਰ ਵੀ ਬਹੁਤ ਕਰਦੇ, ਸੇਵਾ ਕਰਦੇ ਆ ਤੇ ਉਹ ਵੀ ਤਨੋਂ ਮਨੋਂ ਕਰਦੇ ਆ।
ਜਿਵੇਂ ਕਿ ਅੱਜ ਯੁਵਾ ਪੀੜ੍ਹੀ ਨਸ਼ੇ ਵੱਲ ਜਾ ਰਹੀ ਹੈ, ਉਹਨਾਂ ਵੱਲ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਸੰਦੇਸ਼ ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿੰਦਾ ਵਾਂ। ਮੈਂ ਵੇਰਕੇ ਦੇ ਵਿੱਚ ਮੇਰਾ ਜਿਮ ਆ ਜੀ, ਤੇ ਮੈਂ ਹਰ ਇੱਕ ਬੰਨੋਂ ਮੈਂ ਉਸ ਬੰਦੇ ਦੀ ਸੇਵਾ ਕਰਦਾ ਵਾਂ ਜਿਹਦੇ ਵਿੱਚ ਮਨ ਦੇ ਵਿੱਚ ਐਕਸਰਸਾਈਜ਼ ਲਾਉਣ ਨੂੰ, ਆਪਣੇ ਆਪ ਨੂੰ ਬਚਾਉਣ ਦੀ ਹੈਗੀ ਆ ਸਮਰੱਥਾ। ਮੈਂ ਕਹਿੰਦਾ ਵੀ ਮੇਰੇ ਕੋਲ ਆਉਣ, ਮੈਂ ਵੱਧ ਤੋਂ ਵੱਧ ਉਸ ਬੰਦੇ ਦੀ ਹੈਲਪ ਕਰਦਾ ਵਾਂ, ਸੇਵਾ ਕਰਦਾ ਉਸ ਬੰਦੇ ਦੀ ਵੀ ਨਸ਼ੇ ਨੂੰ ਛੱਡ ਕੇ ਤੇ ਆਪਣੇ ਸਰੀਰ ਨੂੰ ਬਚਾਉਣ, ਤੇ ਇਦਾਂ ਪੰਜਾਬ ਦੇ ਵਿੱਚ ਪੰਜਾਬ ਨੂੰ ਖੁਸ਼ਹਾਲ ਬਣਾਈਏ ਸਾਰੇ ਰਲ ਮਿਲ ਕੇ, ਇਹ ਨਸ਼ੇ ਨੂੰ, ਭੈੜੇ ਕੋਹੜ ਨੂੰ ਆਪਣੇ ਗਲੋਂ ਲਾਹੀਏ।
ਅੱਜ ਮੈਂ ਪਹਿਲਾਂ ਸਾਰੀ ਸਾਧ ਸੰਗਤ ਜੀ ਨੂੰ ਲੱਖ ਲੱਖ ਵਧਾਈ ਜਾਂਦਾ। ਸ਼ਿਵਰਾਤਰੀ ਜਿਹੜੀ ਅੱਜ ਸ਼ਿਵਰਾਤਰੀ ਦਾ ਜਿਹੜਾ ਖੁਸ਼ੀਆਂ ਭਰਿਆ ਜਿਹੜਾ ਅੱਜ ਦਿਨ ਆ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਸੋ ਅੱਜ ਜਿਹੜਾ ਇਹ ਖੁਸ਼ੀ ਦੇ ਵਿੱਚ ਸਾਡੇ ਖੰਨਾ ਸਾਹਿਬ ਜਿਹੜੇ ਅਹਾਤੇ ਵਾਲੇ ਆ, ਇਹਨਾਂ ਵੇਰਕੇ ਅੱਡੇ ਦੇ ਵਿੱਚ ਜਿਹੜਾ ਹਰ ਸਾਲ ਦੀ ਤਰ੍ਹਾਂ ਜਿਹੜਾ ਵਾ ਇਹਨਾਂ ਨੇ ਇਸ ਵਾਰ ਵੀ ਜਿਹੜਾ ਵਾ ਧੂਮ ਧਾਮ ਦੇ ਨਾਲ ਲੰਗਰ ਲਗਾਇਆ ਵਾ ਤੇ ਲੋਕ ਖੁਸ਼ ਹੋ ਕੇ ਸੰਗਤਾਂ ਜਿਹੜੀਆਂ ਛਕ ਰਹੀਆਂ ਵਾ। ਸੋ ਇਹ ਕਰਕੇ ਇਹ ਖੰਨਾ ਸਾਹਿਬ ਨੂੰ ਲੱਖ ਲੱਖ ਵਧਾਈ ਹੋਵੇ, ਸਾਰੀ ਸਾਧ ਸੰਗਤ ਨੂੰ ਵਧਾਈ ਹੋਵੇ ਜਿਹੜੇ ਅੱਜ ਇੱਥੇ ਜਿਹੜੀਆਂ ਖੁਸ਼ੀਆਂ ਮਨਾ ਰਹੇ ਆ ਸ਼ਿਵਰਾਤਰੀ ਦੀਆਂ। ਮੈਸੇਜ ਇਹੀ ਹੈ ਕਿ ਸਾਰੇ ਜਿਹੜੇ ਆਪਣੇ ਭੈਣ ਭਰਾ ਹਿੰਦੂ, ਮੁਸਲਮ, ਸਿੱਖ, ਈਸਾਈ ਜਿਹੜੇ ਵੀ ਆ, ਜਿਹੜਾ ਵੀ ਤਿਉਹਾਰ ਆਉਂਦਾ, ਸਿੱਖਾਂ ਦਾ ਆਉਂਦਾ, ਹਿੰਦੂਆਂ ਵੀਰਾਂ ਦਾ ਆਉਂਦਾ ਵਾ, ਮੁਸਲਮਾਨਾਂ ਦਾ ਆਉਂਦਾ, ਸਾਰੇ ਰਲ ਮਿਲ ਕੇ ਆਪਣਾ ਜਿਹੜਾ ਵਾ ਹਰ ਧਰਮ ਨੂੰ ਜਿਹੜਾ ਵਾ ਮਨਾਉਣਾ ਚਾਹੀਦਾ ਵਾ। ਕੋਈ ਈਰਖਾ ਨਹੀਂ ਕਰਨੀ ਚਾਹੀਦੀ। ਜਿਹੜਾ ਵੀ ਮਤਲਬ ਕਿ ਧਰਮ ਦਾ ਕੋਈ ਵੀ ਤਿਉਹਾਰ ਆਉਂਦਾ, ਉਹ ਸਾਰੇ ਰਲ ਮਿਲ ਕੇ ਜਿਹੜਾ ਮਨਾਉਣਾ ਚਾਹੀਦਾ।